Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਆਏ ਆ ਸਕੂਲ ਵਾਲੀ ਸਾਈਡ ਤੇ ਇੱਧਰ। ਬਾਕੀ ਚੈੱਕ ਕਰੋ ਤੁਸੀਂ ਲੋਕੇਸ਼ਨ ਕਿੰਨੀ ਵਧੀਆ ਪੈਣ ਡਈ ਆ। ਧੁੰਦ ਧੰਦ ਪੈਣੀ ਸ਼ੁਰੂ ਹੋ ਗਈ ਕਿਉਂਕਿ ਸਿਆਲ ਆ ਗਿਆ, ਧੁੰਦ ਪੈਣੀ ਆ। ਬਾਕੀ ਹੁਣ ਇਹ ਆ ਵੀ ਅਸੀਂ ਡਏ ਬਣਾਉਣ ਵੀਡੀਓ ਬਾਈਕ ਡੀਲਰ ਤੇ। ਤੇ ਵੀਡੀਓ ਅੱਜ ਅਸੀਂ ਸ਼ੂਟ ਕਰਨੇ, ਇੰਦਰ ਦਾ ਤੇ ਹੁਸਨ ਦਾ ਰੋਲ ਸੀ ਨਾ ਇੱਥੇ, ਤੇ ਇਹਨਾਂ ਦੋਵਾਂ ਦਾ ਰੋਲ ਸੀ, ਉਹਦਾ ਕਰਕੇ ਅਸੀਂ ਇੱਥੇ ਡਏ ਆ ਸ਼ੂਟ ਕਰਨ। ਬਾਕੀ ਹੁਣ ਸ਼ਮਸ਼ੇਰ ਦੇ ਰੋਲ ਰਹਿ ਗਏ, ਸ਼ੇਰ ਦੇ, ਉਹ ਹੁਣ ਘਰੇ ਜਾ ਕੇ ਤੇ ਉਹਦੇ ਰੋਲ ਕਰਾਵਾਂਗੇ, ਫਿਰ ਮੇਰੇ ਰਹਿ ਗਏ ਆ। ਤੇ ਬਾਕੀ ਦੇ ਬਾਅਦ ਇੱਕ ਪਿੰਡੋਂ ਬਾਹਰ ਹੀ ਬਣਨੀ ਵੀਡੀਓ ਮਤਲਬ। ਤੇ ਚਲੋ ਚੱਲਦੇ ਆਂ। ਬਾਕੀ ਉਹ ਵੀ ਡਏ ਬਣਾਉਣ, ਮਤਲਬ ਵੀ ਸ਼ੂਟ ਸ਼ਾਟ ਕਰਨ ਡਏ ਆ, ਆਪਣਾ ਸ਼ਾਟ ਲੈਣ ਡਏ ਆ ਵਲੌਗ ਦਾ। ਬਾਕੀ ਇੱਧਰ ਸਕੂਲ ਹੈ ਸਾਰਾ, ਚੈੱਕ ਕਰੋ। ਆਹ ਸੜਕ ਆ ਤਰਨ ਤਾਰਨ ਨੂੰ ਜਾਂਦੀ ਜਿਹੜੀ ਸੜਕ ਉਹ ਆ ਇਹ, ਤੇ ਆਹ ਸਕੂਲ ਹੈ ਸਾਈਡ ਤੇ ਸਾਰਾ ਹੀ। ਬਾਕੀ ਤੁਸੀਂ ਵੇਖੋ ਸਕੂਲ ਸਾਡਾ ਕਿੰਨਾ ਵਧੀਆ ਵਾ। ਤੇ ਸਕੂਲ ਦੀ ਮਤਲਬ ਵੀ ਸਕੂਲ ਦਾ ਡਿਜ਼ਾਈਨ, ਸਕੂਲ ਦੇ ਜਿੰਨੀ ਵੀ ਸਫਾਈ ਵਗੈਰਾ ਸਭ ਕੁਝ ਕਿੰਨਾ ਸੋਹਣਾ ਬਣਾਇਆ ਵਾ। ਮੇਰੇ ਹਿਸਾਬ ਨਾਲ ਏਦਾਂ ਦਾ ਸਕੂਲ ਕਿਤੇ ਵੇਖਿਆ ਤਾਂ ਦੱਸੋ ਸਾਨੂੰ। ਏਦਾਂ ਦਾ ਵੇਖਿਆ ਕਿਤੇ ਸਕੂਲ? ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਵਾ। ਸਰਕਾਰੀ ਸਕੂਲਾਂ ਦੇ ਕਹਿਣਾ ਮੈਂ, ਸਰਕਾਰੀ ਸਕੂਲ ਏਦਾਂ ਦਾ ਕੋਈ ਵੇਖਿਆ ਤੇ। ਗਾਇਸ, ਹੁਣ ਅਸੀਂ ਆ ਗਏ ਸ਼ੇਰੇ ਵੀਰ ਘਰੇ, ਸ਼ੇਰੇ ਦੇ ਰੋਲ ਕਰਾਉਣੇ ਆ ਨਾ। ਤੇ ਹੁਸਨ ਵੀ ਪਹੁੰਚ ਚੁੱਕਿਆ ਵਾ ਸੈੱਟ ਤੇ। ਤੇ ਇੱਧਰ ਡਾਇਰੈਕਟਰ ਸਾਹਿਬ ਇੱਧਰ ਬੈਠੇ ਹੋਏ ਆ, ਇੰਦਰ Samra.
ਸਕ੍ਰਿਪਟ ਪੜ੍ਹਨ।
ਸਕ੍ਰਿਪਟ ਪੜ੍ਹਨ ਦੇ ਖੜੀ। ਹੁਣ ਸ਼ੇਰੇ ਵੀਰ ਦੇ ਰਹਿ ਗਏ ਸੀਨ ਇੱਥੋਂ ਵਾਲੇ ਤੇ ਉਹ ਕਰਾਈਏ, ਬਾਕੀ ਦੇ ਸਾਰੇ ਸਾਡੇ ਬਾਹਰ, ਪਿੰਡੋਂ ਬਾਹਰ ਦੇ ਆ। ਤੇ ਫਿਰ ਮੇਰੇ ਰਹਿ ਜਾਣੇ ਘਰ ਦੇ ਰੋਲ, ਘਰੇ ਕਰੂੰ ਜਾ ਕੇ ਮੈਂ ਆਪਦੇ। ਤੇ ਚਲੋ ਠੀਕ ਆ, ਆ ਲੈਣ ਦੇ ਸ਼ੇਰੇ ਵੀਰ ਨੂੰ। ਮੇਰੇ ਹਿਸਾਬ ਮੂੰਹ ਮਾਂਹ ਧੋਣ ਡਏ ਪਏ ਹੋਣੇ ਆ, ਧੋ ਲੈਣ ਦੋ। ਤੇ ਚਲੋ ਮਿਲਦੇ ਆ ਆਪਾਂ ਬਾਅਦ ਚ। ਏਦਾਂ ਹੀ ਚੱਲੀ ਜਾਣੀ ਹੁਣ ਵੀਡੀਓ ਸਾਡੀ ਸਾਰੀ ਦਿਹਾੜੀ। ਪਹਿਲੀ ਗੱਲ ਤੇ ਹੋ ਸਕਿਆ ਤੇ ਕੀ ਉਹਦਾ ਹਾਂ 2 ਵਜੇ ਤੱਕ, 3 ਵਜੇ ਤੱਕ ਫ੍ਰੀ ਹੋ ਜਾਈਏ, ਜੇ ਨਿਕਲੀ ਜਾਣ ਡਾਇਲੋਗ ਛੇਤੀ ਛੇਤੀ। ਜੇ ਗਰਾਰੀ ਅੜ ਗਈ ਤੇ ਉਦੋਂ ਕੰਮ ਖਰਾਬ ਹੁੰਦਾ ਹੁੰਦਾ। ਚਲੋ ਕੋਈ ਨਹੀਂ, ਆ ਸ਼ੇਰੇ ਵੀ ਆ ਗਏ। ਹਾਂ, ਚਲੋ ਕੋਈ ਨਹੀਂ, ਮਿਲਦੇ।
ਖੁੱਲਿਆ, ਇੱਕ ਵਾਰੀ ਦੱਸ ਦੇ ਨਾ ਮਾੜਾ ਜਿਹਾ।
ਵੀਰ, ਹੁਣੇ ਤੇ ਤੁਰ ਕੇ ਆਉਣੇ ਹਾਂ ਜੋਨਾ ਮੋੜ
ਤੇ ਬਣਾ ਤਾ ਭਾਜੀ ਨੇ।
ਮੋੜ ਤੇ ਬਣਾ ਤਾ ਤੈਨੂੰ ਭਾਜੀ ਨੇ।
ਚੱਲ ਫੇਰ ਸਟਾਰਟ ਜੀ।
ਉਹ ਡੀਲਰ ਸਾਹਿਬ, ਕੋਈ ਕੰਮ ਦੀ ਗੱਲ ਵੀ ਕਰ ਲਈਏ।
ਵੀਰ, ਹੁਣੇ ਤੂੰ ਤੁਰ ਕੇ ਆਉਣ ਡਿਆ, ਜੋਨਾ ਮੋੜ ਤੇ ਬਣਾ ਤਾ ਭਾਜੀ ਨੇ, ਇਹ ਕੰਮ ਦੀ ਗੱਲ ਨਹੀਂ।
ਤੈਨੂੰ ਜੋਨਾ ਮੋੜ ਤੇ ਬਣਾ ਤਾ ਭਾਜੀ।
ਚੱਲ।
ਜੋਨਾ ਮੋੜ ਹੀ ਨਾਲੇ।
ਚਲੋ।
ਉਹ ਡੀਲਰ ਸਾਹਿਬ, ਕੋਈ ਕੰਮ ਦੀ ਗੱਲ ਵੀ ਕਰ ਲਈਏ।
ਵੀਰ, ਹੁਣੇ ਤੂੰ ਤੁਰ ਕੇ ਆਉਣ ਡਿਆ, ਨਾਲੇ ਜੋਨਾ ਮੋੜ ਤੇ ਬਣਾ ਤਾ ਭਾਜੀ ਨੇ, ਇਹ ਕੰਮ ਦੀ
ਯਾਰ, ਨਾਲੇ ਕਿੱਥੋਂ ਆ ਜਾਂਦਾ ਵਿੱਚ?
ਇਹ ਨਾਲੇ ਪਾ ਤੇ ਤੂੰ।
ਆਖਰੀ ਵਾਰ ਲਾ, ਨਹੀਂ ਤੇ ਫਿਰ ਚਲੋ।
ਕੀ ਕਹਿਣਾ ਹੈ ਮਾੜਾ ਜਿਹਾ ਦੱਸ ਦੇ।
ਵੀਰ, ਹੁਣੇ ਤੇ ਤੂੰ ਤੁਰ ਕੇ ਆਉਣ ਡਿਆ ਹਾਂ, ਤੈਨੂੰ ਜੋਨਾ ਮੋੜ ਤੇ ਬਣਾ ਤਾ ਭਾਜੀ ਨੇ, ਇਹ ਕੰਮ ਦੀ ਗੱਲ ਨਹੀਂ ਹੈ। ਸਟਾਰਟ।
ਉਹ ਡੀਲਰ ਸਾਹਿਬ, ਕੋਈ ਕੰਮ ਦੀ ਗੱਲ ਵੀ ਕਰ ਲਈਏ।
ਵੀਰ, ਹੁਣੇ ਤੂੰ ਤੁਰ ਕੇ ਆਉਣ ਡਿਆ ਹਾਂ, ਜੋਨਾ ਮੋੜ ਤੇ ਬਣਾ ਤਾ ਭਾਜੀ ਨੇ, ਇਹ ਕੰਮ ਦੀ ਗੱਲ ਨਹੀਂ।
ਉਹ ਤੈਨੂੰ ਕਿਹਨੇ ਕਹਿਣਾ ਵਿੱਚ?
ਤੈਨੂੰ ਜੋਨਾ ਮੋੜ ਤੇ ਬਣਾ ਤਾ ਭਾਜੀ ਨੇ।
ਜੋਨਾ ਮੋੜ ਤੇ ਬਣਾ ਤਾ ਭਾਜੀ ਨੇ।
ਚੱਲ ਯਾਰ ਚੱਲ, ਆਹ ਲਾਸਟ ਵਾਰੀ।
ਉਹ ਡੀਲਰ ਸਾਹਿਬ, ਕੋਈ ਕੰਮ ਦੀ ਗੱਲ ਵੀ ਕਰ ਲਈਏ।
ਵੀਰ, ਹੁਣੇ ਤੂੰ ਤੁਰ ਕੇ ਆਉਣ ਡਿਆ ਹਾਂ, ਤੈਨੂੰ ਜੋਨਾ ਮੋੜ ਤੇ ਬਣਾ ਤਾ ਭਾਜੀ ਨੇ, ਇਹ ਕੰਮ ਦੀ ਗੱਲ ਨਹੀਂ।
ਵੀਰੇ, ਤੂੰ ਇੱਧਰ ਆ, ਮੇਰੀ ਗੱਲ ਸੁਣ ਇੱਕ ਮਿੰਟ।
ਬੰਦ ਕਰੀਏ।
ਸ਼ੁਕਰ ਆ ਮਾਮਾ, ਤੂੰ ਯਾਦ ਕਰ।
ਮੋਟਰਸਾਈਕਲ ਵੇਚਿਆ ਕਿਉਂ? ਬੁਲਟ ਕਿੱਥੇ ਤੁਹਾਨੂੰ ਦਿੰਦਾ ਮੈਂ ਬੁਲਟ। ਚਲੋ। ਹੋਰ ਡੈਡੀਆ?
ਉਹ ਮੋਟਰਸਾਈਕਲ ਕਿੱਥੇ ਆ?
ਉਹ ਤੇ ਵੇਚਤਾ।
ਤੇ ਆਹ ਕੌਣ ਆ?
ਮੈਂ ਡੀਲਰ ਇੰਦਰ Samra. ਅੰਕਲ ਜੀ, ਮੈਂ ਤੇ ਤੁਹਾਡਾ ਮੋਟਰਸਾਈਕਲ ਵਿਕਾਇਆ ਵਾ।
ਤੇ ਮੋਟਰਸਾਈਕਲ ਵੇਚਿਆ ਕੀ ਕਰਨ ਨੂੰ?
ਲੈ, ਮੋਟਰਸਾਈਕਲ ਵੇਚ ਕੇ ਬੁਲਟ ਲੈਣਾ ਵਾ?
ਬੁਲਟ ਕਿੱਥੇ ਆ?
ਬੁਲਟ ਤੁਸੀਂ ਲੈ ਕੇ ਦੇਣਾ ਵਾ?
ਹੋ ਗਿਆ ਬੁਲਟ ਤੁਹਾਨੂੰ ਮੈਂ ਦੇਣਾ।
ਨਹੀਂ, ਨਹੀਂ ਬਣੀ ਗੱਲ, ਮੈਨੂੰ ਜਿੱਥੇ
ਨਹੀਂ, ਨਹੀਂ, ਬਣ ਗਈ ਆ।
ਬਣ ਗਈ ਆ। ਬਣਾ ਕੀ ਵੀਰ।
25,000 ਕੇ ਬਣ ਗਈ ਆ। ਹੁਣ ਅਸੀਂ ਆਏ ਆ ਬਾਹਰ ਘੁੰਮਣ ਫਿਰਨ, ਮੈਂ, ਹੁਸਨ ਤੇ ਇੰਦਰ। ਹੁਣ ਆਏ ਆ ਪੁਲ ਵਾਲੀ ਸਾਈਡ ਤੇ। ਖਵਾਉਣੇ ਗੋਲਗੱਪੇ ਤੇ ਖਵਾ ਦੇ ਸਾਨੂੰ। ਹਾਂ, ਆ ਰਵੀ ਡਾਕਟਰ ਦੀ ਦੁਕਾਨ ਆ ਗਈ, ਰਵੀ ਡਾਕਟਰ ਨਾਲ ਹੀ।
ਮੈਨੂੰ ਕਹਿਣ ਡਏ ਖਾਣੇ ਗੋਲਗੱਪੇ, ਮੈਂ ਛੱਡ।
ਛੱਡ ਪਰਾਂ ਕੀ, ਤੂੰ ਫੋਨ ਤੇ ਗੱਲ ਕਰ, ਖਾ ਲਾਂਗੇ ਅਸੀਂ। ਓਏ, ਇੱਧਰ ਇਹ ਕਹਿਣ ਦੀ ਗਿਆ ਜੇ, ਇਹ ਕਹਿਣ ਦੀ ਗਿਆ ਜੇ। ਆ ਮਜੇ
ਤੇ ਹੈਗੇ ਬੰਦੇ, ਕੀ ਕਰੀਏ, ਐਸੇ ਕਹਿ ਚਲੋ ਫਿਰ।
ਹੈਂ?
ਹੁਣ ਤੇ ਮੱਝਾਂ ਜਾਣਾ ਪਿਆ ਸਾਨੂੰ।
ਤੇ ਗਾਇਸ, ਹੁਣ ਹੋ ਗਈ ਆ ਰਾਤ ਤੇ ਘੁੰਮਣ ਫਿਰਨ ਤੇ ਨਹੀਂ ਅਸੀਂ ਗਏ। ਬਾਕੀ ਰੋਟੀ ਰਾਟੀ ਖਾ ਲਈ ਤੇ ਡੈਡੀ ਗਏ ਕਿਸੇ ਦੇ ਘਰੇ ਜਾਗਰਣ ਸੀ, ਮੈਨੂੰ ਜਗਰਾਤਾ ਸੀ ਮਾਤਾ ਰਾਣੀ ਜੀ ਦਾ, ਤੇ ਉਧਰ ਗਏ ਆ ਤੇ ਉਹਨਾਂ ਆਉਣਾ ਸਵੇਰੇ। ਹੁਣ ਬੂਹਾ ਬਾਹਾ ਦਿੱਤਾ ਮਾਰ, ਜਿੰਦਰਾ ਮਾਰਤਾ ਵਾ ਤੇ ਸਵੇਰੇ ਆਉਣਗੇ। ਚਲੋ, ਓਨੇ ਚਿਰ ਨੂੰ ਬੂਹਾ ਬਾਹਾ ਖੋਲ੍ਹ ਲੈਣਾ ਸੀ। ਬਾਕੀ ਸਵੇਰੇ ਵੋਟਾਂ ਵਾ, ਸਵੇਰੇ ਵੋਟ ਪਾਉਣ ਵੀ ਜਾਵਾਂਗੇ ਬਲਾਕ ਸੰਮਤੀ ਦੀਆਂ, ਤੇ ਵੋਟ ਪਾਉਣ ਜਾਵਾਂਗੇ ਜ਼ਰੂਰ। ਤੇ ਬਾਕੀ ਅੱਜ ਅਸੀਂ ਵੀਡੀਓ ਬਣਾ ਲਈ ਫੇਰ ਕਿਹੜੀ ਉਹਦਾ ਜੀ,
ਬਾਈਕ ਡੀਲਰ।
ਬਾਈਕ ਡੀਲਰ ਤੇ, ਪਰ ਮੈਂ ਰਿਵੀਲ ਕਰਨਾ ਨਹੀਂ ਚਾਹੁੰਦਾ, ਪਰ ਚਲੋ ਇਹ ਆ ਵੀ ਚਲੋ ਕਰ ਦਿੰਦੇ ਆ, ਕੋਈ ਨਹੀਂ, ਵੇਖ ਲਿਓ, ਆ ਹੀ ਜਾਣੀ। ਬਾਕੀ ਵੀਡੀਓ ਰਿਵੀਲ ਕਰਨਾ ਕੁਛ ਨਹੀਂ ਦਿੰਦਾ, ਬਾਕੀ ਜੋ ਵਿੱਚ ਵੀਡੀਓ ਦੇ ਉਹਦੇ ਵੀਡੀਓ ਵਿੱਚ ਪਤਾ ਲੱਗੂਗਾ ਕੀ ਆ। ਤੇ ਅੱਜ ਬਾਈਕ ਡੀਲਰ ਤੇ ਵੀਡੀਓ ਬਣਾਈ ਆ, ਤੁਸੀਂ ਜਦੋਂ ਆ ਹੀ ਜਾਣੀ ਪਿਆ ਹੋ ਸਕਦਾ ਵਲੌਗ ਪਹਿਲੋਂ ਆ ਜੇ, ਤੇ ਤੁਸੀਂ ਜਾ ਕੇ ਚੈੱਕ ਕਰੋ, ਡਿਸਕ੍ਰਿਪਸ਼ਨ ਵਿੱਚ ਲਿੰਕ ਲਾ ਦੂੰਗਾ। ਵਲੌਗ ਪਹਿਲੋਂ ਆ ਗਿਆ ਤਾਂ ਵੀ, ਜੇ ਬਾਅਦ ਚ ਆ ਗਿਆ, ਵੀਡੀਓ ਪਹਿਲੋਂ ਆ ਗਈ ਤਾਂ ਵੀ, ਤੇ ਡਿਸਕ੍ਰਿਪਸ਼ਨ ਜ਼ਰੂਰ ਚੈੱਕ ਕਰ ਲਿਓ, ਉਹਦੇ ਵਿੱਚ ਜਾ ਕੇ ਮੈਂ ਵੀਡੀਓ ਵਿੱਚ ਲਿੰਕ ਲਾ ਦੂੰਗਾ। ਪਹਿਲੋਂ ਆ ਗਿਆ ਵਲੌਗ ਉੱਤੋਂ ਤੇ ਬਾਅਦ ਚ ਜਦੋਂ ਵੀਡੀਓ ਆਊਗੀ ਉਦੋਂ ਚੁੱਕ ਕੇ ਮੈਂ ਲਿੰਕ ਦੇ ਵਿੱਚ ਲਾ ਦੂੰਗਾ, ਚੈੱਕ ਕਰ ਲਿਓ ਜਾ ਕੇ। ਤੇ ਬਸ ਅੱਜ ਦੇ ਵਲੌਗ ਵਿੱਚ ਇੰਨਾ ਹੀ ਆ। ਤੇ ਹੁਣ ਵਲੌਗ ਐਡਿਟ ਕਰੂੰਗਾ, ਐਡਿਟ ਕਰਕੇ, ਇੱਕ ਮਿੰਟ, ਬਾਹਰ ਜਾਣ ਡਿਆ ਜਿਵੇਂ ਮੋਟਰਸਾਈਕਲ ਤੋਂ। ਹੁਣ ਵਲੌਗ ਐਡਿਟ ਕਰੂੰਗਾ, ਐਡਿਟ ਕਰਕੇ ਅਪਲੋਡ ਕਰਕੇ ਤੇ ਸੌਂ ਜਾਊਂਗਾ। ਤੇ ਬਸ ਦਿਨੇ ਉੱਠਾਂਗੇ, ਫੇਰ ਵੇਖਾਂਗੇ ਕੋਈ ਮਾਹੌਲ ਚਾਲ। ਸਵੇਰੇ ਹੋ ਸਕਿਆ ਤੇ ਵੋਟ ਪਾ ਕੇ ਤੇ ਗੁਰਦੁਆਰਾ ਟਾਹਲਾ ਸਾਹਿਬ ਜਾਵਾਂਗੇ ਮੱਥਾ ਟੇਕਣ, ਕਿਉਂਕਿ ਇੱਕ ਦੋ ਐਤਵਾਰ ਹੋ ਗਏ ਅਸੀਂ ਗਏ ਨਹੀਂ। ਤੇ ਅੱਜ ਦੇ ਵਲੌਗ ਵਿੱਚ ਇਹੋ ਜਿਹੇ। ਵਲੌਗ ਚੰਗਾ ਲੱਗਾ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।